ਬਹੁਜਨਾਂ ਦੇ ਪੁੱਤਰ ਰਵਿਦਾਸੀਆ ਸਮਾਜ 'ਚ ਪੈਦਾ ਹੋਇਆ ਅਮਰ ਸਿੰਘ ਚਮਕੀਲਾ, ਜਿਸ ਨੇ ਗਾਇਕੀ ਦੀਆਂ ਉਹਨਾਂ ਬੁਲੰਦੀਆਂ ਨੂੰ ਸਰ ਕੀਤਾ ਜਿੱਥੇ ਪਹੁੰਚਣਾ ਹਰ ਇੱਕ ਦਾ ਅੱਜ ਸੁਪਨਾ ਆ। ਲਓ ਵੀ ਮਿੱਤਰੋ, ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਮੂਵੀ ਆ 12 ਅਪ੍ਰੈਲ ਨੂੰ ਆ ਰਹੀ ਆ ਤੇ ਅੱਜ ਸੋਸ਼ਲ ਮੀਡੀਆ ਦੀ ਹਰ ਸਾਈਡ ਦੇ ਉੱਤੇ ਬਾਈ ਅਮਰ ਸਿੰਘ ਚਮਕੀਲਾ ਦੀ ਚਰਚਾ ਹੋ ਰਹੀ ਆ। 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਏ ਸੀ। ਬੇਸ਼ੱਕ ਤਰ੍ਹਾਂ ਤਰ੍ਹਾਂ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਬਾਈ ਅਮਰ ਸਿੰਘ ਚਮਕੀਲਾ ਦੀ ਮੌਤ ਨੂੰ ਲੈ ਕੇ, ਪਰ ਕੀ ਬਾਈ ਅਮਰ ਸਿੰਘ ਚਮਕੀਲੇ ਦਾ ਇੱਕ ਦਲਿਤ ਰਵਿਦਾਸੀਆ ਸਮਾਜ ਵਿੱਚ ਪੈਦਾ ਹੋਣਾ ਤੇ ਐਡੀ ਗਰੀਬੀ ਚੋਂ ਉੱਠ ਕੇ ਉਹਨਾਂ ਉਚਾਈਆਂ ਨੂੰ ਹਾਸਲ ਕਰਨਾ, ਕੀ ਵੱਡੇ ਵੱਡੇ ਫਨਕਾਰ ਵੀ ਵਿਹਲੇ ਬੈਠ ਗਏ? ਕੀ ਇਹ ਗੱਲ ਬਾਈ ਅਮਰ ਸਿੰਘ ਚਮਕੀਲੇ ਦੀ ਮੌਤ ਦਾ ਕਾਰਨ ਤਾਂ ਨਹੀਂ ਸੀ? 8 ਮਾਰਚ 1988 ਦਾ ਉਹ ਅਭਾਗਾ ਦਿਨ ਜਿਸ ਦਿਨ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਰ ਖਤਮ ਕੀਤਾ। ਇਸੇ ਹੀ ਚੁਬਾਰੇ ਤੇ ਸਮਾਂ ਬਤੀਤ ਕਰਕੇ ਉਹ ਆਪਣੀ ਜ਼ਿੰਦਗੀ ਦਾ ਆਖਰੀ ਅਖਾੜਾ ਲਾਉਣ ਲਈ ਅੱਗੇ ਵਧੇ ਸੀ। ਜਦੋਂ ਜਦੋਂ ਵੀ ਇਸ ਚੁਬਾਰੇ ਤੇ ਪਹੁੰਚਦੇ ਆ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਯਾਦਾਂ ਆ ਉਹ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਦੁੱਗਰੀ ਦੇ ਲਾਲ, ਬਹੁਜਨਾਂ ਦੇ ਪੁੱਤਰ ਰਵਿਦਾਸੀਆ ਸਮਾਜ 'ਚ ਪੈਦਾ ਹੋਇਆ ਅਮਰ ਸਿੰਘ ਚਮਕੀਲਾ, ਜਿਸ ਨੇ ਗਾਇਕੀ ਦੀਆਂ ਉਹਨਾਂ ਬੁਲੰਦੀਆਂ ਨੂੰ ਸਰ ਕੀਤਾ ਜਿੱਥੇ ਪਹੁੰਚਣਾ ਹਰ ਇੱਕ ਦਾ ਅੱਜ ਸੁਪਨਾ ਆ। ਸੋ ਮਿੱਤਰੋ, ਬਾਈ ਅਮਰ ਸਿੰਘ ਚਮਕੀਲਾ 8 ਮਾਰਚ 1988 ਨੂੰ ਜਦੋਂ ਇਸ ਦੁਨੀਆ ਤੋਂ ਰੁਖਸਤ ਹੁੰਦੇ ਆ, ਉਸ ਤੋਂ ਪਹਿਲਾਂ ਇਸੇ ਹੀ ਚੁਬਾਰੇ ਤੇ ਉਹਨਾਂ ਨੇ ਆਪਣਾ ਅੰਤਮ ਸਮਾਂ ਬਿਤਾਇਆ। ਬੇਸ਼ੱਕ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਇਸ ਦੁਨੀਆ ਤੋਂ ਰੁਖਸਤ ਹੋਏ 36 ਸਾਲ ਹੋ ਚੁੱਕੇ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਚਰਚਾਵਾਂ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਅੰਤਮ ਸਫ਼ਰ ਨੂੰ ਲੈ ਕੇ ਰਹੀਆਂ ਆ, ਪਰ ਇੱਕ ਸਵਾਲ ਹਮੇਸ਼ਾ ਜ਼ਿਹਨ ਦੇ ਵਿੱਚ ਗੂੰਜਦਾ ਰਹਿੰਦਾ ਆ ਕਿ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਚੜ੍ਹਾਈ ਆ, ਕਿਤੇ ਉਹੀ ਉਸ ਦੀ ਮੌਤ ਦਾ ਕਾਰਨ ਤਾਂ ਨਹੀਂ ਬਣ ਗਈ? ਕਿਉਂਕਿ ਬਿਲਕੁਲ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਾਈ ਅਮਰ ਸਿੰਘ ਚਮਕੀਲਾ ਨੇ ਗਾਇਕੀ ਦੀਆਂ ਉਹਨਾਂ ਪੌੜੀਆਂ ਨੂੰ ਸਰ ਕਰ ਲਿਆ ਜਿੱਥੇ ਪਹੁੰਚਣਾ ਅੱਜ ਵੀ ਆਸਾਨ ਨਹੀਂ ਹੈਗਾ। Dalit Ravidassia ਸਮਾਜ ਵਿੱਚ ਪੈਦਾ ਹੋ ਕੇ ਬਾਈ ਅਮਰ ਸਿੰਘ ਚਮਕੀਲਾ ਨੇ ਵੱਡੇ ਵੱਡੇ ਫਨਕਾਰਾਂ ਨੂੰ ਵਿਹਲੇ ਬਿਠਾ ਦਿੱਤਾ ਸੀ। ਬੇਸ਼ੱਕ ਬਹੁਤੇ ਕਲਾਕਾਰਾਂ ਨੇ ਬਾਅਦ ਵਿੱਚ ਚਮਕੀਲੇ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਮੈਂ ਚਮਕੀਲੇ ਲਈ ਇਹ ਕੀਤਾ, ਉਹ ਕੀਤਾ, ਪਰ ਇਹ ਸਾਰੀ ਦੁਨੀਆ ਜਾਣਦੀ ਆ, ਬਾਈ ਅਮਰ ਸਿੰਘ ਚਮਕੀਲੇ ਨੂੰ ਪਿਆਰ ਕਰਨ ਵਾਲੇ ਜਾਣਦੇ ਆ ਕਿ ਚਮਕੀਲੇ ਦੇ ਅੰਦਰ ਉਹ ਟੈਲੈਂਟ ਸੀਗਾ ਜਿਸ ਨੇ ਚਮਕੀਲੇ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਪਰ ਉਸ ਦਾ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ। ਬੇਸ਼ੱਕ 36 ਸਾਲ ਬੀਤ ਚੁੱਕੇ ਆ ਚਮਕੀਲੇ ਨੂੰ ਇਸ ਦੁਨੀਆ ਤੋਂ ਗਏ ਨੂੰ, ਪਰ ਅੱਜ ਵੀ ਚਮਕੀਲੇ ਦੀਆਂ ਯਾਦਾਂ ਜਿਹੜੀਆਂ ਆ ਉਹ ਲੋਕਾਂ ਦੇ ਮਨਾਂ ਦੇ ਅੰਦਰ ਤਾਜ਼ੀਆਂ ਆ। ਸੋ ਮਿੱਤਰੋ, ਇਹ ਸਵਾਲ ਹਮੇਸ਼ਾ ਰਹਿੰਦੀ ਦੁਨੀਆ ਤੱਕ ਰਹੇਗਾ ਕਿ ਜਿਸ ਵੇਲੇ ਉਸ ਸਮੇਂ ਦੇ ਟੌਪ ਦੇ ਕਲਾਕਾਰਾਂ ਕੋਲੋਂ ਇੱਕ ਇੱਕ ਅਖਾੜੇ ਦਾ ਵੀ ਟਾਈਮ ਨਹੀਂ ਸੀ ਹੁੰਦਾ। ਉਸ ਸਮੇਂ ਬਾਈ ਅਮਰ ਸਿੰਘ ਚਮਕੀਲਾ ਇੱਕ ਦਿਨ ਦੇ ਵਿੱਚ ਦੋ ਦੋ ਅਖਾੜੇ ਲਾਇਆ ਕਰਦਾ ਸੀ। ਜੇ 365 ਦਿਨ ਸਾਲ ਦੇ ਅੰਦਰ ਆ, ਤਾਂ ਬਾਈ ਚਮਕੀਲੇ ਦੀ ਡਾਇਰੀ ਬੁੱਕ ਹੁੰਦੀ ਸੀ ਅਖਾੜਿਆਂ ਦੇ ਨਾਲ। ਸੋ ਉਸ ਧਾਕੜ ਕਲਾਕਾਰ ਦੀ ਜਿਹੜਾ ਮੌਤ ਆ, ਉਹਦੇ ਪਿੱਛੇ ਕੀ ਕਾਰਨ ਆ, ਇਹ ਭਵਿੱਖ ਦੇ ਗਰਭ ਦੇ ਅੰਦਰ ਆ। ਪਰ ਇੱਕ ਚੁਣੌਤੀ ਸੀ ਬਾਈ ਅਮਰ ਸਿੰਘ ਚਮਕੀਲਾ ਉਹਨਾਂ ਫਨਕਾਰਾਂ ਦੇ ਲਈ ਜਿਹੜੇ ਵਿਹਲੇ ਬਿਠਾ ਦਿੱਤੇ ਬਾਈ ਅਮਰ ਸਿੰਘ ਚਮਕੀਲੇ ਨੇ। ਸੋ ਅੱਜ 36 ਸਾਲ ਬਾਅਦ ਵੀ ਚਮਕੀਲੇ ਨੂੰ ਚਾਹੁਣ ਵਾਲੇ ਚਮਕੀਲੇ ਨੂੰ ਉਵੇਂ ਹੀ ਪਿਆਰ ਕਰਦੇ ਆ ਜਿਵੇਂ ਪਹਿਲਾਂ ਕਰਦੇ ਸੀ। ਅਸੀਂ ਵੀ ਬਾਈ ਚਮਕੀਲੇ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ ਇਸ ਮਹਿਸਮਪੁਰ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਅੰਤਮ ਸਮਾਂ ਬਤੀਤ ਕੀਤਾ ਬਹੁਜਨਾਂ ਦੇ ਉਸ ਫਨਕਾਰ ਨੇ। ਸੋ ਬਾਈ ਚਮਕੀਲੇ ਦਾ ਨਾਮ ਰਹਿੰਦੀ ਦੁਨੀਆ ਤੱਕ ਇਹਨਾਂ ਫਜ਼ਾਵਾਂ ਦੇ ਵਿੱਚ ਗੂੰਜਦਾ ਰਹੇਗਾ। ਬਾਈ ਚਮਕੀਲਾ ਤੇ ਬੀਬਾ ਅਮਰਜੋਤ, ਅਮਰ ਸ਼ਬਦ, ਜਿਵੇਂ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਅਮਰਜੋਤ ਤੇ ਅਮਰ ਸਿੰਘ ਚਮਕੀਲਾ, ਦੋਵਾਂ ਸ਼ਖਸੀਅਤਾਂ ਦੇ ਨਾਮ ਦੇ ਵਿੱਚ ਕੁਦਰਤ ਵੱਲੋਂ ਜਿਹੜਾ ਅਮਰ ਸ਼ਬਦ ਦਾ ਪ੍ਰਯੋਗ ਹੋਇਆ ਤੇ ਉਹ ਸਦੀਵੀਂ ਅਮਰ ਹੋ ਗਏ ਤੇ ਇਹਨਾਂ ਫਜ਼ਾਵਾਂ ਦੇ ਵਿੱਚ ਉਹਨਾਂ ਦਾ ਸੰਗੀਤ ਸਦਾ ਗੂੰਜਦਾ ਰਹੇਗਾ। ਸੋ ਮਿੱਤਰੋ, ਬਹੁਤ ਤੁਹਾਡਾ ਧੰਨਵਾਦ ਆ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।